ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Swaad Punjab Da ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਸਾਗ। ਸਾਗ ਆਪਾਂ ਬਿਲਕੁਲ ਜਿਸ ਤਰ੍ਹਾਂ ਆਪਣੇ ਬਜ਼ੁਰਗ ਬਣਾਉਂਦੇ ਸੀ ਪੁਰਾਣੇ ਸਮਿਆਂ ਦੇ ਵਿੱਚ, ਉਸ ਤਰ੍ਹਾਂ ਬਣਾਵਾਂਗੇ। ਸੋ ਇਸ ਦੇ ਲਈ ਸਾਗ, ਪਾਲਕ ਤੇ ਮੇਥੀ ਇਹ ਤੋੜ ਲੈਣੇ ਨੇ। ਤੇ ਲਓ ਜੀ, ਸਾਗ ਆਪਾਂ ਨੇ ਦੋ ਤੋਂ ਤਿੰਨ ਖੁੱਲ੍ਹੇ ਪਾਣੀਆਂ ਦੇ ਵਿੱਚ ਧੋ ਲਿਆ ਸੀਗਾ ਤੇ ਸਾਗ ਆਪਣਾ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਤੋੜਿਆ ਹੋਇਆ। ਮੇਥੀ ਹੈ, ਮੇਥੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀਗਾ ਤੇ ਇਸ ਦੇ ਜਿਹੜੀ ਡੰਡੀਆਂ ਨਰਮੇ ਨੇ, ਸੋ ਇਹ ਵੀ ਆਪਾਂ ਸਾਗ ਦੇ ਵਿੱਚ ਪਾਵਾਂਗੇ। ਤੇ ਇਹ ਹੈ ਜੀ ਪਾਲਕ। ਪਾਲਕ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ ਸਾਗ ਦੇ ਨਾਲ ਹੀ। ਤੇ ਇਹਨਾਂ ਨੂੰ ਮੈਂ ਅਲੱਗ-ਅਲੱਗ ਰੱਖਿਆ, ਇਹਨਾਂ ਨੂੰ ਆਪਾਂ ਅਲੱਗ-ਅਲੱਗ ਹੀ ਕੱਟਣਾ ਹੈ। ਤੇ ਇਸ ਤੋਂ ਬਾਅਦ ਕੁਝ ਕੁ ਪੱਤੀਆਂ ਸੀਗੀਆਂ ਚਲਾਈ ਦੀਆਂ। ਤੇ ਇਸ ਦੇ ਨਾਲ ਇੱਕ ਕੌਲੀ ਤੋਂ ਥੋੜ੍ਹੀ ਘੱਟ ਲੈ ਰਹੀ ਹਾਂ ਮੈਂ ਦਲੇ ਹੋਏ ਛੋਲੇ। ਇਹ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਨਹੀਂ ਤਾਂ ਇਸ ਤੋਂ ਬਿਨਾਂ ਵੀ ਸਾਗ ਬਹੁਤ ਹੀ ਸਵਾਦਿਸ਼ਟ ਬਣੇਗਾ ਜੀ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਵੀਡੀਓ। ਸੋ ਜੀ, ਸਭ ਤੋਂ ਪਹਿਲਾਂ ਜਿਹੜੇ ਦਲੇ ਹੋਏ ਛੋਲੇ ਨੇ, ਇਹਨਾਂ ਦੇ ਵਿੱਚ ਮੈਂ ਥੋੜ੍ਹਾ ਜਿਹਾ ਕੋਸਾ ਪਾਣੀ ਕਰਕੇ ਪਾ ਲਿਆ ਤਾਂ ਜੋ ਇਹ ਨਰਮ ਹੋ ਜਾਣ। ਇਸ ਤੋਂ ਬਾਅਦ ਵਿੱਚ ਕੁੱਕਰ ਦੇ ਵਿੱਚ ਦੋ ਗੜਵੀਆਂ ਦੇ ਕਰੀਬ ਪਾਣੀ ਦੀਆਂ ਪਾ ਕੇ ਰੱਖ ਲਈਆਂ ਨੇ ਤੇ ਗੈਸ ਔਨ ਕਰ ਦਿੱਤੀ ਹੈ। ਤੇ ਹੁਣ ਆਪਾਂ ਸਾਗ ਕੱਟਣ ਦੀ ਤਿਆਰੀ ਕਰਦੇ ਹਾਂ। ਸਾਗ ਨੂੰ ਤੁਸੀਂ ਦਾਤੀ ਨਾਲ ਕੱਟ ਸਕਦੇ ਹੋ ਜਾਂ ਸਾਗ ਕੱਟਣ ਵਾਲੀ ਮਸ਼ੀਨ ਨਾਲ ਜਾਂ ਫਿਰ ਚੋਪਿੰਗ ਬੋਰਡ ਦੇ ਉੱਪਰ ਰੱਖ ਕੇ ਵੀ ਕੱਟ ਸਕਦੇ ਹੋ। ਸਾਗ ਕੱਟਣ ਵਾਲੀ ਮਸ਼ੀਨ ਨਾਲ ਇਹ ਸਾਗ ਬਹੁਤ ਹੀ ਜਲਦੀ ਅਤੇ ਇਸ ਤਰ੍ਹਾਂ ਬਰੀਕ ਕੱਟਿਆ ਜਾਂਦਾ ਹੈ। ਅਤੇ ਜਦੋਂ ਪਾਲਕ ਅਤੇ ਮੇਥੀ ਆਪਾਂ ਨੇ ਕੱਟਣੀ ਆ, ਇਸ ਦੇ ਲਈ ਆਪਾਂ ਸਰ੍ਹੋਂ ਦਾ ਜਿਹੜਾ ਸਾਗ ਇਹਨੂੰ ਥੱਲੇ ਰੱਖਾਂਗੇ। ਉਸ ਤੋਂ ਬਾਅਦ ਵਿੱਚ ਪਾਲਕ ਅਤੇ ਮੇਥੀ ਨੂੰ ਥੋੜ੍ਹਾ ਥੋੜ੍ਹਾ ਕਰਕੇ ਇਸ ਤਰ੍ਹਾਂ ਉੱਪਰ ਰੱਖਾਂਗੇ, ਕਿਉਂਕਿ ਪਾਲਕ ਅਤੇ ਮੇਥੀ ਬਹੁਤ ਹੀ ਨਰਮ ਹੁੰਦੀ ਹੈ ਅਤੇ ਆਸਾਨੀ ਨਾਲ ਨਹੀਂ ਕੱਟੀ ਜਾਂਦੀ। ਸੋ ਇਸ ਤਰ੍ਹਾਂ ਇਹ ਆਸਾਨੀ ਨਾਲ ਕੱਟ ਹੋ ਜਾਂਦੀ ਹੈ। ਸੋ ਸਾਗ ਆਪਣਾ ਸਾਰਾ ਕੱਟਿਆ ਗਿਆ ਜੀ। ਅਤੇ ਇਸ ਤੋਂ ਬਾਅਦ ਵਿੱਚ ਜਿਹੜਾ ਪਾਣੀ ਆ ਉਹ ਵੀ ਗਰਮ ਹੋ ਗਿਆ। ਅਤੇ ਇਸ ਵਿੱਚ ਹੁਣ ਆਪਾਂ ਜਿਹੜਾ ਸਾਗ ਕੱਟਿਆ ਉਹ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਾਂਗੇ। ਅਤੇ ਜਦੋਂ ਉਬਾਲੀ ਆਏਗੀ ਤਾਂ ਉਸ ਤੋਂ ਬਾਅਦ ਵਿੱਚ ਰਹਿੰਦਾ ਸਾਗ ਵੀ ਆਪਾਂ ਇਸ ਕੁੱਕਰ ਦੇ ਵਿੱਚ ਪਾ ਦੇਵਾਂਗੇ। ਸੋ ਜੀ, ਪੁਰਾਣੇ ਸਮੇਂ ਵਾਲਾ ਸਾਗ ਜਿਹੜਾ ਉਹ ਅੱਜ ਮੈਂ ਕੁੱਕਰ ਦੇ ਵਿੱਚ ਬਣਾ ਰਹੀ ਹਾਂ। ਕੁੱਕਰ ਦੇ ਵਿੱਚ ਸਾਗ ਬਣਾਉਣ ਦੀ ਵਿਧੀ ਹੁੰਦੀ ਹੈ, ਨੋਰਮਲ ਇਹਦੀਆਂ ਵਿਸਲਾਂ ਨਹੀਂ ਮਰਾਵਾਂਗੇ, ਇਸ ਨੂੰ ਘੰਟਾ ਦੋ ਘੰਟੇ ਨਹੀਂ ਰਿਝਾਵਾਂਗੇ ਵਿਸਲਾਂ ਮਰਾ ਕੇ, ਪੰਦਰਾਂ ਤੋਂ ਵੀਹ ਮਿੰਟ ਇਸ ਤਰ੍ਹਾਂ ਰਿੰਨ੍ਹਿਆ। ਅਤੇ ਇਸ ਤੋਂ ਬਾਅਦ ਵਿੱਚ ਆਪਾਂ ਨੇ ਇਸ ਸਾਗ ਨੂੰ ਸਿਮ ਦੇ ਉੱਪਰ ਰਝਾਉਣਾ ਹੈ। ਸੋ ਜੀ, ਨਾਲ ਦੀ ਨਾਲ ਅੱਗੇ ਮੈਂ ਤੁਹਾਨੂੰ ਦੱਸਦੀ ਜਾਵਾਂਗੀ। ਸੋ ਜੀ, ਸਾਗ ਆਪਣਾ ਰਿੱਝ ਰਿਹਾ ਹੈ ਅਤੇ ਇਸ ਵਿੱਚ ਹੁਣ ਆਪਾਂ ਜਿਹੜੇ ਦਲੇ ਹੋਏ ਛੋਲੇ ਭਿਉਂ ਕੇ ਰੱਖੇ ਸੀ, ਇਹ ਦਾਲ ਦੀ ਪਾ ਦੇਣੀ ਹੈ। ਇੱਥੇ ਮੈਂ ਇਹ ਦਾਲ ਪਾ ਰਹੀ ਹਾਂ, ਤੁਸੀਂ ਜੇਕਰ ਤੁਹਾਨੂੰ ਇਸ ਦਾ ਟੇਸਟ ਪਸੰਦ ਆ ਸਾਗ 'ਚ ਪਾ ਸਕਦੇ ਹੋ, ਨਹੀਂ ਤਾਂ ਇਸ ਤੋਂ ਬਿਨਾਂ ਵੀ ਸਾਗ ਜਿਹੜਾ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦਾ ਹੈ। ਸੋ ਜੀ, ਦਾਲ ਆਪਾਂ ਪਾ ਦਿੱਤੀ ਹੈ ਅਤੇ ਇਸ ਨੂੰ ਮਿਕਸ ਕਰਕੇ ਇਸੇ ਤਰ੍ਹਾਂ ਕੁੱਕਰ ਦਾ ਜਿਹੜਾ ਢੱਕਣ ਉੱਪਰ ਰੱਖ ਕੇ ਇਸ ਨੂੰ ਰਝਾਵਾਂਗੇ।
ਸੋ ਜੀ, ਆਪਣੇ ਨੈਕਸਟ ਸਟੈਪ ਵੱਲ ਵਧਦੇ ਹਾਂ। ਸਮਾਨ ਮੈਂ ਲਿਆ, ਦੋ ਵੱਡੇ ਪਿਆਜ਼ ਨੇ ਤੇ ਅਦਰਕ ਤੇ ਲਸਣ ਕੱਟ ਲਿਆ, ਇਸ ਦੇ ਨਾਲ ਹੀ ਹਰੀਆਂ ਮਿਰਚਾਂ ਨੇ। ਇਹ ਸਮਾਨ ਮੈਂ ਸਾਰਾ ਹੀ ਕੱਟ ਕਰ ਲਿਆ, ਜਿਵੇਂ ਆਪਾਂ ਤੜਕੇ ਲਈ ਅਲੱਗ ਕੱਟ ਕਰਦੇ ਹਾਂ ਤੇ ਸਾਗ ਵਿੱਚ ਪਾਉਣ ਲਈ ਅਲੱਗ, ਇਹ ਮੈਂ ਸਾਰਾ ਹੀ ਇਕੱਠਾ ਕੱਟ ਲਿਆ ਹੈ। ਤੇ ਹੁਣ ਇਸ ਨੂੰ ਆਪਾਂ ਸਾਗ ਦੇ ਵਿੱਚ ਐਡ ਕਰਾਂਗੇ ਤੇ ਕੁੱਕਰ ਦਾ ਢੱਕਣ ਚੱਕ ਕੇ ਦੇਖ ਲੈਂਦੇ ਹਾਂ, ਸਾਗ ਆਪਣਾ ਰਿੱਝਿਆ ਹੈ। ਤੇ ਹੁਣ ਇਸ ਦੇ ਵਿੱਚ ਇਹ ਸਾਰਾ ਕੱਟਿਆ ਹੋਇਆ ਸਮਾਨ ਆਪਾਂ ਐਡ ਕਰ ਦਿੰਨੇ ਹਾਂ। ਇਸ ਤਰ੍ਹਾਂ ਬਣਾਇਆ ਹੋਇਆ ਸਾਗ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦਾ ਹੈ। ਜਿਸ ਤਰ੍ਹਾਂ ਆਪਾਂ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹਾਂ ਕਿ ਅਸੀਂ ਸਾਗ ਇਸ ਤਰ੍ਹਾਂ ਬਣਾਉਂਦੇ ਸੀਗੇ, ਅਸੀਂ ਤੜਕਾ ਨਹੀਂ ਲਾਉਂਦੇ ਸੀ। ਸੋ ਮੈਂ ਵੀ ਅੱਜ ਉਸੇ ਤਰ੍ਹਾਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਗ ਵਾਕਈ ਹੀ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਿਆ ਸੀ ਬਿਨਾਂ ਤੜਕੇ ਤੋਂ ਵੀ। ਸਵਾਦ ਅਨੁਸਾਰ ਨਮਕ ਪਾ ਲਿਆ। ਤੇ ਜਦੋਂ ਵੀ ਆਪਾਂ ਨੇ ਕੁੱਕਰ ਦਾ ਢੱਕਣ ਬੰਦ ਕਰਨਾ ਤਾਂ ਸਾਗ ਹੈ ਇਹ ਬਿਲਕੁਲ ਉੱਪਰ ਤੱਕ ਫੁੱਲ ਨਹੀਂ ਹੋਣਾ ਚਾਹੀਦਾ। ਅੱਧਾ ਕੁੱਕਰ ਜਾਂ ਅੱਧੇ ਕੁੱਕਰ ਤੋਂ ਥੋੜ੍ਹਾ ਜ਼ਿਆਦਾ ਖਾਲੀ ਹੋਇਆ ਤਾਂ ਹੀ ਆਪਾਂ ਵਿਸਲਾਂ ਲਈ ਕੁੱਕਰ ਨੂੰ ਬੰਦ ਕਰਾਂਗੇ। ਵੀਹ ਤੋਂ ਪੱਚੀ ਮਿੰਟ ਹੋ ਗਏ ਨੇ ਸਾਗ ਰਿੱਝਦੇ ਨੂੰ। ਹੁਣ ਇਸ ਤੋਂ ਬਾਅਦ ਵਿੱਚ ਆਪਾਂ ਨੇ ਕੁੱਕਰ ਦਾ ਢੱਕਣ ਲਾ ਦੇਣਾ ਹੈ ਤੇ ਇੱਕ ਵਿਸਲ ਆਉਣ ਤੋਂ ਬਾਅਦ ਆਪਾਂ ਨੇ ਗੈਸ ਨੂੰ ਸਿਮ 'ਤੇ ਕਰ ਦੇਣਾ ਹੈ ਤੇ ਚਾਲੀ ਤੋਂ ਪੰਤਾਲੀ ਮਿੰਟ ਦੇ ਕਰੀਬ ਆਪਾਂ ਨੇ ਸਿਮ 'ਤੇ ਹੀ ਇਸ ਸਾਗ ਨੂੰ ਬਣਾਉਣਾ ਹੈ। ਸੋ ਜੀ, ਸਾਗ ਦਾ ਟੇਸਟ ਮੱਖਣ ਤੋਂ ਬਿਨਾਂ ਅਧੂਰਾ ਲੱਗਦਾ ਹੈ। ਤਾਜ਼ਾ ਮੱਖਣ ਕੱਢਣ ਦੇ ਲਈ ਇੱਕ ਕੌਲੀ ਦੇ ਕਰੀਬ ਮੈਂ ਮਲਾਈ ਲੈ ਲਈ ਹੈ ਤੇ ਇਸ ਮਲਾਈ ਤੋਂ ਆਪਾਂ ਜਿਹੜਾ ਤਾਜ਼ਾ ਮੱਖਣ ਹੈ ਉਹ ਕੱਢ ਲਵਾਂਗੇ। ਇਸ ਤਰ੍ਹਾਂ ਮੱਖਣ ਬਹੁਤ ਹੀ ਜਲਦੀ ਨਿਕਲ ਜਾਂਦਾ ਹੈ। ਸੋ ਜੀ, ਦੇਖ ਸਕਦੇ ਹੋ ਤੁਸੀਂ, ਮੱਖਣ ਆਪਣਾ ਬਿਲਕੁਲ ਬਣ ਕੇ ਤਿਆਰ ਹੈ। ਤੇ ਸਾਗ ਨੂੰ ਵੀ ਚਾਲੀ ਤੋਂ ਪੰਤਾਲੀ ਮਿੰਟ ਹੋ ਗਏ ਨੇ ਰਿੱਝਦੇ ਨੂੰ ਤੇ ਉਸ ਦਾ ਵੀ ਆਪਾਂ ਢੱਕਣ ਖੋਲ੍ਹ ਕੇ ਦੇਖ ਲੈਂਦੇ ਹਾਂ। ਸੋ ਲਓ ਜੀ, ਸਾਗ ਬਿਲਕੁਲ ਆਪਣਾ ਚੰਗੀ ਤਰ੍ਹਾਂ ਰਿੱਝਿਆ ਗਿਆ ਹੈ। ਇਸ ਤਰ੍ਹਾਂ ਬਣਾਇਆ ਹੋਇਆ ਸਾਗ, ਇਹਦੇ ਜਿਹੜੇ ਨਿਊਟਰੀਐਂਟਸ ਹੈ ਬਰਕਰਾਰ ਰਹਿੰਦੇ ਨੇ ਕੁੱਕਰ ਦੇ ਵਿੱਚ ਵੀ। ਜਿਵੇਂ ਕਿ ਆਪਾਂ ਕੁੱਕਰ ਦੇ ਵਿੱਚ ਡੇਢ ਤੋਂ ਦੋ ਘੰਟੇ ਲਗਾਤਾਰ ਵਿਸਲਾਂ ਮਰਾਉਂਦੇ ਹਾਂ ਤਾਂ ਜਿਹੜੇ ਇਹਦੇ ਨਿਊਟਰੀਐਂਟਸ ਨੇ ਉਹ ਬਿਲਕੁਲ ਨਸ਼ਟ ਹੋ ਜਾਂਦੇ ਨੇ। ਸੋ ਜੀ, ਇਸ ਤਰ੍ਹਾਂ ਬਣਿਆ ਹੋਇਆ ਸਾਗ ਸਵਾਦ ਦੇ ਨਾਲ ਨਾਲ ਆਪਣੀ ਸਿਹਤ ਦਾ ਵੀ ਧਿਆਨ ਰੱਖੇਗਾ। ਤੇ ਹੁਣ ਸਾਗ ਦੇ ਵਿੱਚ ਆਲਣ ਪਾ ਦਿੰਦੇ ਹਾਂ। ਇਸ ਦੇ ਲਈ ਮੱਕੀ ਦਾ ਆਟਾ ਇਸਤੇਮਾਲ ਕਰ ਰਹੀ ਹਾਂ ਮੈਂ। ਤੇ ਦੋ ਤੋਂ ਢਾਈ ਕੜਛੀਆਂ ਦੇ ਕਰੀਬ ਆਲਣ ਪਾ ਲਿਆ। ਹੁਣ ਇਸ ਨੂੰ ਆਪਾਂ ਮਿਕਸ ਕਰ ਦਿੰਨੇ ਹਾਂ ਸਾਗ ਦੇ ਵਿੱਚ। ਸਾਗ ਨੂੰ ਘੋਟਣ ਲਈ ਤੁਸੀਂ ਦੋ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਇਸ ਨੂੰ ਘੋਟ ਸਕਦੇ ਹੋ। ਇਸ ਤਰ੍ਹਾਂ ਜਿਵੇਂ ਹੁਣ ਘੋਟਣੇ ਦੇ ਨਾਲ ਮੈਂ ਘੋਟ ਰਹੀ ਹਾਂ, ਇਸ ਤਰ੍ਹਾਂ ਵੀ ਘੋਟ ਸਕਦੇ ਹੋ। ਇਸ ਤਰ੍ਹਾਂ ਘੋਟਿਆ ਸਾਗ ਵੀ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਲੱਗਦਾ ਅਤੇ ਦੇਖਣੇ ਨੂੰ ਵੀ ਬਹੁਤ ਹੀ ਅੱਛਾ ਲੱਗਦਾ। ਜੇਕਰ ਤੁਸੀਂ ਨਹੀਂ ਘੋਟਣੇ ਨਾਲ ਘੋਟ ਸਕਦੇ ਤਾਂ ਹੈਂਡ ਬਲੈਂਡਰ ਹੈ, ਇਸ ਨਾਲ ਤੁਸੀਂ ਈਜ਼ੀਲੀ ਜਿਹੜਾ ਸਾਗ ਨੂੰ ਆਪਾਂ ਘੋਟ ਸਕਦੇ ਹਾਂ ਅਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਘੋਟ ਸਕਦੇ ਹਾਂ। ਇਸ ਨੂੰ ਆਪਾਂ ਔਨ ਤੇ ਆਫ ਕਰਦੇ ਹੋਏ ਸਾਗ ਨੂੰ ਇਸ ਤਰ੍ਹਾਂ ਘੋਟ ਲੈਣਾ ਹੈ। ਇਸ ਨਾਲ ਸਾਗ ਬਹੁਤ ਹੀ ਵਧੀਆ ਘੋਟਿਆ ਜਾਂਦਾ ਹੈ ਤੇ ਹਲਕਾ ਹਲਕਾ ਥੋੜ੍ਹਾ ਦਿਖਦਾ ਚੰਗਾ ਲੱਗਦਾ ਹੈ। ਸੋ ਇਸ ਸਾਗ ਨੂੰ ਆਪਾਂ ਇੱਕ ਵਾਰੀ ਫਿਰ ਤੋਂ ਰਿਝਾ ਲੈਂਦੇ ਹਾਂ। ਆਲਣ ਪਾਉਣ ਤੋਂ ਬਾਅਦ ਵਿੱਚ ਹਿਲਾਉਂਦੇ ਵੀ ਜਾਵਾਂਗੇ, ਕਿਉਂਕਿ ਆਲਣ ਪਾਉਣ ਤੋਂ ਬਾਅਦ ਵਿੱਚ ਸਾਗ ਨੂੰ ਆਪਾਂ ਨਹੀਂ ਹਿਲਾਉਂਦੇ ਤਾਂ ਥੱਲੇ ਲੱਗਣ ਦਾ ਡਰ ਰਹਿੰਦਾ। ਸਾਗ ਆਪਣਾ ਬਿਲਕੁਲ ਬਣ ਕੇ ਤਿਆਰ ਹੈ ਜੀ। ਤੇ ਇਸ ਤੋਂ ਬਾਅਦ ਵਿੱਚ ਇਸ ਨੂੰ ਮੈਂ ਹੁਣ ਕਰਨ ਲੱਗੀ ਹਾਂ ਸਰਵ। ਦੇਖ ਸਕਦੇ ਹੋ ਤੁਸੀਂ ਆਪਣਾ ਸਾਗ ਕਿੰਨਾ ਜ਼ਿਆਦਾ ਦੇਖਣੇ ਨੂੰ ਸਵਾਦਿਸ਼ਟ ਲੱਗਦਾ ਹੈ ਤੇ ਇਸ ਦਾ ਟੇਸਟ ਵੀ ਬਹੁਤ ਹੀ ਜ਼ਿਆਦਾ ਵਧੀਆ ਹੈ। ਇਸ ਤਰ੍ਹਾਂ ਦਾ ਸਾਗ ਜਿਹੜਾ ਮੈਂ ਫਸਟ ਟਾਈਮ ਬਣਾਇਆ ਤੇ ਜਦੋਂ ਇਸ ਨੂੰ ਟੇਸਟ ਕੀਤਾ, ਇਸ ਦਾ ਟੇਸਟ ਲਾਜਵਾਬ ਸੀਗਾ। ਸੋ ਜੀ ਉੱਪਰ ਪਾ ਦਿੰਦੇ ਹਾਂ ਫਰੈਸ਼ ਬਟਰ ਤੇ ਸਰਵ ਕਰ ਦਿੰਦੇ ਹਾਂ ਇਸ ਨੂੰ ਮੱਕੀ ਦੀ ਰੋਟੀ ਦੇ ਨਾਲ। ਤੇ ਲਓ ਜੀ, ਪੁਰਾਣੇ ਸਮੇਂ ਵਾਲਾ ਸਾਗ, ਬਿਨਾਂ ਤੜਕੇ ਵਾਲਾ ਸਾਗ ਆਪਣਾ ਬਿਲਕੁਲ ਬਣ ਕੇ ਤਿਆਰ ਹੈ। ਤੇ ਤੁਸੀਂ ਵੀ ਆਪਣੇ ਘਰ 'ਚ ਜ਼ਰੂਰ ਟਰਾਈ ਕਰਨਾ। ਜੇਕਰ ਤੁਸੀਂ ਕੁੱਕਰ ਦੇ ਵਿੱਚ ਬਣਾ ਰਹੇ ਹੋ ਤਾਂ ਵੀਡੀਓ ਵਿੱਚ ਦੱਸੀ ਹੋਈਆਂ ਟਿਪਸ ਨੂੰ ਜ਼ਰੂਰ ਫੋਲੋ ਕਰਨਾ। ਸਾਗ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਿਆ। ਤੇ ਅੱਜ ਦੀ ਇਹ ਰੈਸਪੀ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਣਾ। ਰੈਸਪੀ ਚੰਗੀ ਲੱਗੀ ਹੋਵੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।